ਬਿਲਾਸਪੁਰ ਦੇ ਰਾਜੇ ਭੀਮ ਚੰਦ ਨੇ ਜਦ ਨਗਾਰੇ ਦੀ ਆਵਾਜ਼ ਸੁਣੀ ਤਾਂ ਉਸਨੇ ਆਪਣੇ ਵਜ਼ੀਰ ਪਰਮਾਨੰਦ ਨੂੰ ਸੱਦ ਕੇ ਪੁੱਛਿਆ ਕਿ ਇਹ ਨਗਾਰਾ ਕਿੱਥੇ ਵੱਜ ਰਿਹਾ ਹੈ? ਕੋਈ ਗੁਆਂਢੀ ਸਾਡੇ ਉੱਤੇ ਚੜ੍ਹਾਈ ਕਰਕੇ ਤਾਂ ਨਹੀਂ ਆ ਗਿਆ? ਇਸ ਦੇ ਉੱਤਰ ਵਿੱਚ ਪਰਮਾਨੰਦ ਨੇ ਭੀਮ ਚੰਦ ਨੂੰ ਸਾਰੀ ਗੱਲ ਦੱਸੀ। ਇਹ ਨਗਾਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਹਿਬਜ਼ਾਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਾਖੋਵਾਲ ਅਨੰਦਪੁਰ ਸਾਹਿਬ ਵਿਖੇ ਵੱਜ ਰਿਹਾ ਹੈ। ਆਪ ਜਦ ਸ਼ਿਕਾਰ ਖੇਡਣ ਲਈ ਚੜ੍ਹਦੇ ਤਾਂ ਇਸ ਨਗਾਰੇ ਨੂੰ ਵਜਾ ਕੇ ਤੁਰਦੇ ਸਨ। ਆਪਣੇ ਵਜ਼ੀਰ ਪਾਸੋਂ ਗੁਰੂ ਸਾਹਿਬ ਜੀ ਦੀਆਂ ਇਹ ਗੱਲਾਂ ਸੁਣ ਕੇ ਭੀਮ ਚੰਦ ਬੜਾ ਹੈਰਾਨ ਹੋ ਗਿਆ ਅਤੇ ਕਈ ਹੋਰ ਗੱਲਾਂ ਗੁਰੂ ਜੀ ਦੇ ਰਹਿਣ ਸਹਿਣ ਅਤੇ ਫੌਜੀ ਤਾਕਤ ਦੀਆਂ ਵਜ਼ੀਰ ਤੋਂ ਪੁੱਛਣ ਲੱਗਾ। ਇਸ ਦਾ ਫਲਸਰੂਪ ਵਜ਼ੀਰ ਨੇ ਬੇਨਤੀ ਕੀਤੀ, ਤੁਸੀਂ ਆਪ ਅਨੰਦਪੁਰ ਚੱਲ ਕੇ ਵੇਖੋ ਕਿ ਗੁਰੂ ਜੀ ਨੇ ਉੱਥੇ ਕੀ ਕੌਤਕ ਰਚੇ ਹੋਏ ਹਨ। ਭੀਮ ਚੰਦ ਨੇ ਇਹ ਗੱਲ ਮੰਨ ਕੇ ਆਪਣਾ ਵਜ਼ੀਰ ਗੁਰੂ ਜੀ ਪਾਸ ਪਹਿਲਾਂ ਭੇਜ ਕੇ ਉਹਨਾਂ ਨੂੰ ਆਪਣੇ ਆਉਣ ਦੀ ਖ਼ਬਰ ਭੇਜ ਦਿੱਤੀ ਅਤੇ ਦੂਸਰੇ ਹੀ ਦਿਨ ਆਪ ਵੀ ਅਨੰਦਪੁਰ ਸਾਹਿਬ ਪਹੁੰਚ ਕੇ ਗੁਰੂ ਜੀ ਦੇ ਦਰਸ਼ਨ ਕਰਕੇ ਬੜਾ ਪ੍ਰਸੰਨ ਹੋਇਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਾਹੁਣਾਚਾਰੀ ਦੇ ਸਤਿਕਾਰ ਵਜੋਂ ਰਾਜਾ ਭੀਮ ਚੰਦ ਨੂੰ ਪ੍ਰਸਾਦੀ ਹਾਥੀ, ਬਹੁਮੁੱਲੀ ਚਾਂਦਨੀ ਅਤੇ ਪੰਜ ਕਲਾ ਸ਼ਸਤਰ ਆਦਿਕ ਦਿਖਾਏ, ਜਿਨ੍ਹਾਂ ਨੂੰ ਵੇਖ ਕੇ ਰਾਜਾ ਬੜਾ ਅਚਰਜ ਹੋਇਆ ਅਤੇ ਮਨ ਵਿੱਚ ਵਿਚਾਰਨ ਲੱਗਾ ਕਿ ਇਹਨਾਂ ਦੇ ਪਾਸ ਇੰਨੀਆਂ ਅਨਮੋਲਕ ਚੀਜ਼ਾਂ ਹਨ ਜੋ ਸਾਡੇ ਰਾਜ ਘਰਾਣਿਆਂ ਵਿੱਚ ਵੀ ਨਹੀਂ ਹਨ। ਅਜਿਹੀਆਂ ਅਨਮੋਲਕ ਚੀਜ਼ਾਂ ਮੇਰੇ ਪਾਸ ਹੋਣੀਆਂ ਚਾਹੀਦੀਆਂ ਹਨ। ਇਸ ਵਾਸਤੇ ਇਹਨਾਂ ਨੂੰ ਲੈਣ ਵਾਸਤੇ ਮੈਨੂੰ ਕੋਈ ਢੰਗ ਸੋਚਣਾ ਚਾਹੀਦਾ ਹੈ, ਜਿਸ ਨਾਲ ਮੈਂ ਇਹ ਚੀਜ਼ਾਂ ਗੁਰੂ ਜੀ ਦੇ ਪਾਸੋਂ ਪ੍ਰਾਪਤ ਕਰ ਲਵਾਂ। ਇਹਨਾਂ ਵਿਚਾਰਾਂ ਨੂੰ ਮਨ ਵਿੱਚ ਲੈ ਕੇ ਰਾਜਾ ਗੁਰੂ ਜੀ ਤੋਂ ਆਗਿਆ ਲੈ ਕੇ ਬੜੀ ਪ੍ਰਸੰਨਤਾ ਪ੍ਰਗਟ ਕਰਦਾ ਹੋਇਆ ਆਪਣੀ ਰਾਜਧਾਨੀ ਬਿਲਾਸਪੁਰ ਨੂੰ ਚਲਿਆ ਗਿਆ।